ਕਿ ਆਪਾਂ ਪਿੰਡਾਂ ਦੀ ਰਾਖੀ ਕਰਨਾ ਸ਼ੁਰੂ ਕਰ ਦਿਓ। ਪਹਿਲਾਂ ਪਹਿਲਾਂ ਉਹਨਾਂ ਨੇ ਸਿੱਖਾਂ ਤੇ ਹਿੰਦੂ ਪਿੰਡ ਜਿਹੜੇ ਹੈਗੇ ਸੀ, ਉਹ ਆਪਣੀ ਰਾਖੀ 'ਚ ਲੈਣੇ ਸ਼ੁਰੂ ਕੀਤੇ। ਬਈ ਇਹ ਪਿੰਡ ਦੀ ਰਾਖੀ ਫਲਾਣਾ ਜਥਾ ਕਰੇਗਾ, ਇਹ ਪਿੰਡ ਦੀ ਰਾਖੀ ਫਲਾਣਾ ਜਥਾ ਕਰੇਗਾ, ਅਸੀਂ ਤੁਹਾਡੀ ਰਾਖੀ ਕਰਾਂਗੇ। ਹਕੂਮਤ ਨੂੰ ਭਰ ਛਾਉਣੀ ਦਾ, ਆਪਣੇ ਆਪ ਓਨਾ ਕੁ ਮਾਮਲਾ ਹਾੜੀ ਸਾਉਣੀ ਦੇ ਦਿਆ ਕਰੋ, ਬਸ ਹੋਰ ਤੁਹਾਡੇ ਕੋਲੋਂ ਕੁਝ ਨਹੀਂ ਮੰਗਦੇ। ਦੇਖਾ ਦੇਖੀ ਜਿਹੜੇ ਨੌਨ ਸਿੱਖ ਤੇ ਨੌਨ ਹਿੰਦੂ ਪਿੰਡ ਵੀ ਸਨ, ਉਹ ਵੀ ਖਾਲਸੇ ਦੀ ਸ਼ਰਨ ਆਉਣੀ ਸ਼ੁਰੂ ਹੋ ਗਏ ਔਰ ਖਾਲਸੇ ਨੇ ਇੱਕ ਰਫ ਜਿਹੀ ਰੂਪ ਦੇ ਵਿੱਚ ਰਾਖੀ ਸਿਸਟਮ ਸ਼ੁਰੂ ਕਰ ਲਿਆ। ਤੁਸੀਂ ਸਾਰਿਆਂ ਨੇ ਪੜ੍ਹਿਆ ਹੋਣਾ। ਇਹ ਐਵੇਂ ਕਹਾਣੀਆਂ ਨਹੀਂ ਹੈਗੀਆਂ। ਇਹ ਰਾਖੀ ਸਿਸਟਮ ਸ਼ੁਰੂ ਕਰ ਲਿਆ, ਉਹ ਵੀ ਬਾਕੀ ਦੇ ਪਿੰਡ ਵੀ ਆਉਣੇ ਸ਼ੁਰੂ ਹੋ ਗਏ, ਜਥੇਦਾਰਾਂ ਕੋਲੇ ਪਿੰਡਾਂ ਦੀ ਗਿਣਤੀ ਵਧਣ ਲੱਗ ਗਈ। ਇਹ ਰਾਖੀ ਸਿਸਟਮ ਇੰਨਾ ਇਫੈਕਟਿਵ ਹੋਇਆ ਕਿ ਅਹਿਮਦ ਸ਼ਾਹ ਅਬਦਾਲੀ ਆਉਂਦਾ ਸੀ, ਜਿਹੜੇ ਰਾਖੀ ਦੇ ਵਿੱਚ ਆਏ ਹੋਏ ਪਿੰਡ ਹੁੰਦੇ ਸੀ, ਖਾਲਸਾ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਪੂਰੀ ਕਰਦਾ ਸੀ, ਬਚਾ ਵੀ ਲੈਂਦਾ ਸੀ। ਲੇਕਿਨ ਅਹਿਮਦ ਸ਼ਾਹ ਅਬਦਾਲੀ ਵੀ ਤਕੜਾ ਸੀ, ਉਹ ਆਖਦਾ ਸੀ ਕੋਈ ਗੱਲ ਨਹੀਂ, ਜਿੱਤਾਂ ਹਾਰਾਂ ਤਾਂ ਹੁੰਦੀਆਂ ਹੁੰਦੀਆਂ ਨੇ। ਜਦੋਂ ਅਬਦਾਲੀ ਜਾਂਦਾ ਸੀ, ਮੁੜ ਕੇ ਆਪਣੇ ਹੀ ਪਿੰਡਾਂ ਨੂੰ ਉਹ ਖਾਲਸਾ ਫੇਰ ਵਸਾਉਂਦਾ ਸੀ ਉੱਥੇ ਲਿਆ ਕੇ। ਇਹਦੇ ਚੋਂ ਕੀ ਨਿਕਲਿਆ? ਕੀ ਰਿਜ਼ਲਟ ਨਿਕਲਿਆ? ਰਿਜ਼ਲਟ ਇਹ ਨਿਕਲਿਆ ਕਿ ਪੰਜਾਬ ਦੀ ਉਹ ਆਬਾਦੀ ਜਿਹੜੀ ਹਰ ਰੋਜ਼ ਲੁੱਟੀ ਜਾਂਦੀ ਸੀ ਤੇ ਕੁੱਟੀ ਜਾਂਦੀ ਸੀ, ਖਾਲਸੇ ਦੇ ਪਿੱਛੇ ਇੱਕ ਹੋ ਕੇ ਖੜ੍ਹ ਗਈ ਸੀ।